ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰਾਊਕੇ ਕਲਾਂ ਦੇ ਵਿੱਚ। ਰਾਊਕੇ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ। ਤੇ ਰਾਊਕੇ ਕਲਾਂ ਤੋਂ ਜਿਹੜੇ ਮਾਣੂਕੇ ਵਾਲਾ ਮੋੜ ਆ, ਜਿੱਥੋਂ ਮਾਣੂਕੇ ਵਾਲਾ ਚੌਂਕ ਪੈਂਦਾ, ਉਹ ਚੌਂਕ ਦੇ ਉੱਤੇ ਬਿਲਕੁਲ ਬਸ ਰਾਊਕੇ ਕਲਾਂ ਵਾਲੀ ਸਾਈਡ ਨੂੰ ਮੁੜ ਕੇ ਬਾਈ ਹੁਣਾਂ ਦਾ ਘਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਮੱਝ ਵਿਕਾਊ ਆ। ਇਹ ਤੀਜਾ ਸੂਆ ਮੈਂਹ ਸੂਈ ਆ ਮਿੱਤਰੋ। ਮਾਲਕਾਂ ਦੇ ਦੱਸਣ ਅਨੁਸਾਰ ਇਹ 15 ਦਿਨ ਗਿਣਤੀ ਵਾਲੇ ਦਿਨਾਂ ਤੋਂ ਪਹਿਲਾਂ ਸੂ ਪਈ ਸੀ। ਇਸ ਕਰਕੇ ਇਹਦੇ 5-7 ਦਿਨ ਜੇ ਉਹ ਗਿਣਤੀ ਦੇ ਮੁਤਾਬਕ ਲਾਉਣੇ ਆ ਤਾਂ ਹੁਣ 5-7 ਦਿਨ ਜਿਹੜੇ ਉਹਦੇ ਉੱਪਰ ਜਾਂਦੇ ਪਏ ਦਿਨ ਪੂਰਿਆਂ ਤੋਂ, ਵੀ 15-20 ਦਿਨਾਂ ਦਾ ਜੇ ਉਵੇਂ ਸੂਆ ਲਾਉਣੇ ਆ ਤਾਂ 15-20 ਦਿਨਾਂ ਦਾ ਬਣਦਾ, ਤੇ ਜੇ ਉਵੇਂ ਲਾਉਣੇ ਆ ਸੂਆ ਤਾਂ ਆਪਾਂ ਉਵੇਂ 5-4 ਦਿਨਾਂ ਦਾ ਬਣਦਾ, ਵੀ ਜੇ ਅੱਜ ਦਿਨ ਪੂਰੇ ਹੋਣ ਦੇ ਵਿੱਚ ਗਿਣਦੇ ਆ। ਦੁੱਧ ਇਸ ਟਾਈਮ 8-9 ਕਿਲੋ ਤੇ ਇਹ ਕਰਮ ਵਾਲੀ ਚੱਲਦੀ ਆਉਂਦੀ ਆ, ਕਿਉਂਕਿ ਬਾਈ ਹੁਣੀਆਂ ਦੇ ਵੀ ਜਿਵੇਂ ਜਿਵੇਂ ਦਿਨ ਨੇੜੇ ਆਉਂਦੇ ਆ ਉਵੇਂ ਉਵੇਂ ਕੋਈ ਪਾਈਆ ਖੰਡ ਕਰਦੀ ਕਰਦੀ ਦਿਨ ਦੁੱਧ ਤੇ ਆਉਂਦੀ ਹੈ, ਕਿਉਂਕਿ ਜਦੋਂ ਸੂਈ ਸੀ ਉਦੋਂ ਤਾਂ ਕਿਲੋ ਕਿਲੋ ਤੇ ਹੀ ਸੀਗੀ, ਹੁਣ ਇਹ 8-9 ਕਿਲੋ ਤੇ ਕਰਮ ਵਾਲੀ ਜਾ ਵੜੀ ਆ। ਤੁਸੀਂ ਇਹਨੂੰ ਖਰੀਦਣਾ 10 ਕਿਲੋ ਦਾ ਆਈਡੀਆ ਲਾ ਕੇ, ਬਾਹਲਾ ਦੁੱਧ ਨਹੀਂ ਕਹਿੰਦੇ ਵੀ 12-13 ਕਿਲੋ 14 ਕਿਲੋ ਦੇ ਜੂਗੀ, 10 ਕਿਲੋ ਦੁੱਧ ਦੇ ਜੂਗੀ। ਵਜਨ ਵਾਲੀ ਮੈਂਹ ਆ, ਕੱਦ ਵਾਲੀ, ਬਾਡੀ ਵਾਲੀ, ਬਣਤਰ ਵਾਲੀ ਮੈਂਹ ਆ। ਲੇਵੇ ਤੋਰ ਦਿਓ ਬਾਈ, ਮਾੜੀ ਜੀ ਖੋਲ ਦਿਓ। ਲੇਵੇ ਭਾਂਡੇ ਵਾਲੀ ਮੈਂਹ ਆ। ਦੁੱਧ ਇਸ ਐਡੀ ਮੈਂਹ ਨੂੰ 13-14 ਕਿਲੋ ਵੀ ਕੁਛ ਨਹੀਂ ਕਹਿੰਦਾ ਜੇ ਆਪਾਂ ਕਹਿ ਦਈਏ ਤਾਂ, ਪਰ ਅੱਜ ਇਹਦੇ ਥੱਲੇ 8 ਕਿਲੋ ਦੁੱਧ ਐਨ ਠੰਡਾ ਜਿਹੜਾ ਤਿਆਰ ਆ ਮਿੱਤਰੋ। ਮਗਰ ਇਹਦੇ ਕੱਟਾ ਆ ਗਿਆ ਬਈ ਕਿ ਕੱਟੀ? ਕੱਟੀ ਇਹਦੇ ਮਗਰ ਆ। ਬੱਚਾ ਵੀ ਕਮਜ਼ੋਰੀ ਵਾਲਾ ਪੱਖ ਤੁਹਾਨੂੰ ਦੱਸਦਾ ਹੀ ਹੋਣਾ ਵੀ ਮੈਂਹ ਦੇ ਵੀ ਕੀ ਕਾਰਨ ਕਾਹਤੋਂ ਕਮਜ਼ੋਰ ਆ। ਬਾਕੀ ਚਿੱਚੜ ਪੈ ਪਏ ਬਈ, ਇਹਨੂੰ ਟੀਕਾ ਲਵਾ ਯਾਰ ਮਾੜਾ ਜਿਹਾ।
ਲਾਉਣਾ ਜਿਹੜਾ ਡਾਕਟਰ ਕੋਲ ਹੀ ਹੈ, ਮੈਂ ਮਰਨਾ ਜਾਵੇ ਮੇਰੇ।
ਹਾਂ, ਮਾਰ ਦਵਾਈ ਦਵਾਈ ਇਹਦੇ ਮਾੜੀ ਜੀ। ਤੇ ਵੇਖੋ ਮਿੱਤਰੋ, ਪਲੀ ਪੁਲੀ ਮੈਂਹ ਵਜਨ ਵਾਲੀ ਆ। ਵੇਖੋ ਤੁਸੀਂ ਕਰਾਂ ਦੀ ਐਨ ਬਾਡੀ ਬੂਡੀ ਬੜੀ ਆ, ਲੋਲੀ ਪੋਲੀ ਹੀ ਆ। ਤੇ ਦੁੱਧ 10 ਕਿਲੋ ਦਾ ਆਈਡੀਆ ਮੰਨ ਕੇ ਲੈ ਲਿਆ ਜੇ। 1,05,000 ਰੁਪਿਆ ਇਹਦਾ ਮਾਲਕਾਂ ਨੇ ਰੇਟ ਰੱਖਿਆ ਵਾ। ਜਦੋਂ ਤੁਸੀਂ ਆਓਗੇ ਮੌਕੇ ਤੇ ਕੋਲੇ ਮੋਲੇ ਗੱਲ ਹੋਊਗੀ ਤਾਂ ਆਹਮੋ ਸਾਹਮਣੇ ਕਰਕੇ ਸੌਦਾ ਤੁਹਾਡਾ ਵਾ ਜਿਹੜਾ ਉਹ ਮਿੱਤਰੋ ਮੈਂਹ ਦਾ ਤੈਅ ਹੋ ਜਾਊਗਾ, ਕਿਉਂਕਿ ਮਿਲ ਜੂਗੀ ਜਿਸ ਹਿਸਾਬ ਤੇ ਤੁਸੀਂ ਲੈਣੀ ਚਾਹੁੰਦੇ ਉਸ ਹਿਸਾਬ ਤੇ ਤੁਹਾਨੂੰ ਮੈਂਹ ਮਿਲ ਜੂਗੀ। ਲੇਵੇ ਭਾਂਡੇ ਵਾਲੀ ਅੱਜ ਬਾਜ਼ਾਰ ਦੇ ਵਿੱਚ 65-70 ਹਜ਼ਾਰ ਦਾ ਇਹੋ ਜਿਹੀ ਮੈਂਹ ਦਾ ਵਜਨ ਹੀ ਆ। ਤੁਸੀਂ ਆਪ ਹਿਸਾਬ ਲਾ ਲਿਓ ਵੀ ਕਿੱਡੀ ਪਲੀ ਹੋਈ ਆ। ਵੇਖੋ ਕੇਰਾਂ ਦੀ ਨਿੱਗਰ ਨੁੱਗਰ ਲੇਵੇ ਵਾਲੀ ਮੈਂਹ। ਚੋਣ ਚਾਣ ਚੰਗਾ ਲੱਗਾ ਬਾਈ? ਬਸ ਤੇ ਸੀਲ ਠੰਡੀ ਹੋ ਜਾਣਾ ਵੀ ਹੱਥ ਹੁੱਥ ਤਾਂ ਨਹੀਂ ਕਰਦੀ। ਠੀਕ ਆ ਬਾਈ। ਅੱਛਾ, 1,05,000 ਰੁਪਿਆ ਡਿਮਾਂਡ ਆ ਬਾਈ। ਨੰਬਰ ਕਿੰਨਾ ਆਪਣਾ?
ਡਾਕਟਰ ਦੇ ਦੇ ਦੇ।
ਕਿੰਨਾ ਹੈ ਬਾਈ? 9478448163, 9478448163, 947848 ਤੇ 48163 ਤੇ ਤੁਸੀਂ ਕਰਨਾ ਵਾ ਬਾਈ ਦੇ ਨਾਲ ਮਿੱਤਰੋ ਰਾਬਤਾ ਕਾਇਮ। ਤੇ ਪਿੰਡ ਹੈਗਾ ਵਾ ਰਾਊਕੇ ਕਲਾਂ, ਜ਼ਿਲ੍ਹਾ ਹੈਗਾ ਵਾ ਮੋਗਾ ਤੇ ਮਾਣੂਕੇ ਗਿੱਲ ਵਾਲਾ ਹੈਗਾ ਵਾ ਮੋੜ, ਖਰੀਦ ਲਿਓ ਉਹ ਜਿਹੜੇ ਭਰਾ ਨੂੰ ਆ ਲੋੜ। ਧੰਨਵਾਦ।